ਭਗਵਾਨ ਸਾਰੇ ਮਾਇਕ ਰੰਗ ਲਾ ਦੇ, ਆਪਣਾ ਸ਼ਾਮ ਰੰਗ ਚੜਾ ਦੇ, ਮੀਰਾ ਵਰਗੀ ਲਗਨ ਲਾ, ਐਸੀ ਕਿਰਪਾ ਕਰ। ਐਸੀ ਲਾਗੀ ਲਗਨ ਮੀਰਾ ਹੋ ਗਈ ਮਗਨ, ਐਸੀ ਲਾਗੀ ਲਗਨ ਮੀਰਾ ਹੋ ਗਈ ਮਗਨ, ਉਹ तो गली गली हरि गुण गाने लगी, महलों में पली, महलों में पली, बन के जोगन चली, ਬਣ ਕੇ ਜੋਗਨ ਚਲੀ, ਬਣ ਕੇ ਜੋਗਨ ਚਲੀ। ਪ੍ਰਾਰਥਨਾ ਕਰਦੇ ਹਾਂ ਮਹਾਰਾਜ ਜੀ ਦੇ ਚਰਨਾਂ 'ਚ ਕਿ ਭਗਵਾਨ ਦੇ ਸ਼ਾਮ ਜੀ ਨੂੰ ਕਿ ਆਪਣੇ ਰੰਗਾਂ ਦੇ ਵਿੱਚ ਸ਼ਾਮ ਰੰਗ ਲੈ, ਜਨਮ ਬਿਰਥਾ ਜਾਤ ਰੰਗ ਮਾਇਆ, ਕੇ ਸਾਡਾ ਮਾਇਆ 'ਚ ਰੰਗ ਜਨਮ ਜਾ ਰਿਹਾ ਹੈ, ਮਾਇਆ ਦਾ ਰੰਗ ਲਾ ਕੇ ਆਪਣਾ ਰੰਗ ਚੜਾ ਦੇ, ਆਪਣੇ ਰੰਗਾਂ ਦੇ ਵਿੱਚ ਸ਼ਾਮ ਰੰਗ ਲੈ। ਬੇਨਤੀ ਕਰਾਂਗੇ ਜੀ। ਕਹੋ ਰੇ ਮਨਾ।
ਕ੍ਰਿਸ਼ਨ ਕ੍ਰਿਸ਼ਨ ਕਹੋ ਰੇ ਮਨਾ, ਧਰੋ ਕ੍ਰਿਸ਼ਨ ਕਾ ਧਿਆਨ।
ਘਟ ਘਟ ਮੇ ਕ੍ਰਿਸ਼ਨ
ਕ੍ਰਿਸ਼ਨ ਵਸੇ, ਕ੍ਰਿਸ਼ਨ ਕਰੇ ਕਲਿਆਣ।
ਸ਼ਿਆਮਾ ਤੇਰੀ ਮੂਰਤੀ ਬਿਰਾਜ ਸ਼ੇਸ਼ ਤੇ, ਭਗਤ ਜਨੋਂ ਕੋ ਤਾਰ ਦੇ ਹਮੇਸ਼ ਤੇ, ਭਗਤ ਜਨੋਂ ਕੋ ਤਾਰ ਦੇ ਹਮੇਸ਼ ਤੇ।
ਧਾਰੇ ਅਵਤਾਰ ਰਿਪੂਆਂ ਨੂੰ ਡੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਸ਼ਾਮ ਰੂਪੀ ਝਲਕ ਦਿਖਾ ਦੋ ਆਣ ਕੇ, ਕੱਟ ਦੋ ਕਲੇਸ਼ ਮੇਰੇ ਦਾਸ ਜਾਣ ਕੇ, ਕੱਟ ਦੋ ਕਲੇਸ਼ ਮੇਰੇ ਦਾਸ ਜਾਣ ਕੇ।
ਕਹਿੰਦੇ ਰਿਪੂ ਮੇਰੇ ਕੰਡੇ ਦੀ ਅਣੀ ਤੇ ਟੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਦਸ ਪੰਜ ਪੱਚੀ ਦੀ ਮਿਟਾ ਦੋ ਵਾਸ਼ਨਾ ਜੀ, ਮਿਟਾ ਦੋ ਵਾਸ਼ਨਾ, ਭਟਕਣਾ ਚਿਤ ਮਣੀ ਰਹੇ ਤਰਾਸਨਾ, ਭਟਕਣਾ ਚਿਤ ਮਣੀ ਰਹੇ ਤਰਾਸਨਾ।
ਮਨ ਸਜਾਵੇ ਮਾਰ ਕੇ ਛਲੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਭੀਲਣੀ ਦਰੋਪਤਾਂ ਦੀ ਆਪ ਸਾਰ ਲਈ ਹਾਂ,
ਭੀਲਣੀ ਦਰੋਪਤਾਂ ਦੀ ਆਪ ਸਾਰ ਲਈ, ਸੁਆਮੀ ਆਪ ਸਾਰ ਲਈ, ਸੁਆਮੀ ਆਪ ਸਾਰ ਲਈ।
ਤੁਸੀਂ ਰਾਮ ਰੂਪ ਹੋ ਕੇ ਤਾੜਕਾ ਸੰਘਾਰ ਲਈ, ਰਾਮ ਰੂਪ ਹੋ ਕੇ ਤਾੜਕਾ ਸੰਘਾਰ ਲਈ।
ਇਹਦੇ ਵਿੱਚ ਕਰ ਸੰਘਾਰ ਹੇਮ ਦਾ ਕੋ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਯਮਨਾ ਕਿਨਾਰੇ
ਜਮਨਾ ਕਿਨਾਰੇ ਗਊਆਂ ਨੂੰ ਚਰਾਂਦੇ, ਗਊਆਂ ਕੋ ਚਰਾਂਦੇ, ਗਊਆਂ ਕੋ ਚਰਾਂਦੇ।
ਸਾਨੂੰ ਸਾਹਮਣੇ ਦਿਸੋ ਜੀ ਬੰਸਰੀ ਵਜਾਵਦੇ, ਸਾਹਮਣੇ ਦਿਸੋ ਜੀ ਬੰਸਰੀ ਵਜਾਵਦੇ।
ਰਹਿੰਦੇ ਹੋ ਮਸਤ ਬਿਨ ਪੀਤੇ ਭੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਭਗਤ ਜਨੋਂ ਦੀ ਪਾਤ ਆਪ ਭਰਦਾ, ਕੌਡੀ ਤੋਂ ਕਰੋੜ ਦਾ ਬਣਾ ਤਾ ਜਰਦਾ, ਕੌਡੀ ਤੋਂ ਕਰੋੜ ਦਾ ਬਣਾ ਤਾ ਜਰਦਾ।
ਸ਼ਾਹੂਕਾਰ ਕੀਤਾ ਨਰਸੀ ਮਲੰਗ ਲੈ, ਨਰਸੀ ਮਲੰਗ ਲੈ, ਸ਼ਿਆਮ ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਦੇਵੇ ਦੁਰਯੋਧਨ ਦੇ ਗਏ ਛੱਡ ਕੇ, ਤੁਸੀਂ ਗਏ ਛੱਡ ਕੇ, ਸਵਾਮੀ ਗਏ ਛੱਡ ਕੇ, ਵਿਦੁਰ ਦੇ ਘਰੇ ਬਹਿ ਗਏ ਝੰਡਾ ਕੱਢ ਕੇ, ਵਿਦੁਰ ਦੇ ਘਰ ਬਹਿ ਗਏ ਝੰਡਾ ਕੱਢ ਕੇ।
ਦੇ ਬਿਨਾਂ ਹੰਕਾਰੀ ਦੇ ਲਗਾਏ ਅੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਜਿਵੇਂ ਕਿਵੇਂ ਤਾਰ ਤੇ ਅਨੇਕਾਂ ਹੋਰ ਜੀ, ਦਾਸ ਨੂੰ ਵੀ ਤਾਰੋ ਤੁਹਾਡੇ ਹੱਥ ਡੋਰ ਜੀ, ਦਾਸ ਨੂੰ ਵੀ ਤਾਰੋ ਤੁਹਾਡੇ ਹੱਥ ਡੋਰ ਜੀ।
ਮੇਰਾ ਬਿਨਾਂ ਡੋਰ ਚੜੇ ਸਿਖਰ ਪਤੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਸੰਤ ਰਾਮ ਵਾਰਤਾ ਸੁਣਾ ਦੇ ਸਾਰੀ ਜੋ ਜੀ, ਸੁਣਾ ਦੇ ਸਾਰੀ ਜੋ ਜੀ, ਸੁਣਾ ਦੇ ਸਾਰੀ ਜੋ। ਹਾਂ।
ਸੰਤ ਰਾਮ ਵਾਰਤਾ ਸੁਣਾ ਦੇ ਸਾਰੀ ਜੋ ਜੀ, ਸੁਣਾ ਦੇ ਸਾਰੀ ਜੋ ਜੀ, ਸੁਣਾ ਦੇ ਸਾਰੀ ਜੋ।
ਓ ਦੀਨਾ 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 ਨਾਥ ਹੋ ਜੇ ਕਿਰਪਾ ਤੁਮਾਰੀ ਜੋ, ਦੀਨਾ ਨਾਥ ਹੋ ਜੇ ਕਿਰਪਾ ਤੁਮਾਰੀ ਜੋ।
ਸਭਾ ਵਿੱਚ ਗਈ ਸੋਰਠ ਤਲੰਗ ਲੈ, ਸੋਰਠ ਤਲੰਗ ਲੈ,
ਸ਼ਾਮ ਆਪਣੇ ਰੰਗਾਂ ਦੇ ਵਿੱਚ ਸਾਨੂੰ ਰੰਗ ਲੈ, ਆਪਣੇ ਰੰਗਾਂ ਦੇ ਵਿੱਚ
ਸ਼ਾਮ ਰੰਗ ਲੈ।
ਵਸੁਦੇਵ ਸੁਤਮ ਦੇਵੰ ਕੰਸ ਚਾਣੂਰ ਮਰਦਨਮ ਦੇਵਕੀ ਪਰਮਾਨੰਦਮ ਕ੍ਰਿਸ਼ਨੰ ਵੰਦੇ ਜਗਤ ਗੁਰੂ। ਏਕ ਕ੍ਰਿਸ਼ਨੰ ਸਰਵ ਦੇਵਾ ਦੇਵ ਦੇਵਾਤਾਤਮਾ ਆਤਮਾ ਵਾਸੁਦੇਵਸਯ ਜੇ ਕੋ ਜਾਣੇ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਜਨ ਦੇਵ।